ਹਲਕਾ ਗੁਰੂਸਰ ਸਾਹਿਬ, ਪਿੰਡ ਜਮਾਲਗੜ੍ਹ ਛੋਟੇ ਪੰਜੇਕਿਆਂ ਤੋਂ ਦੋ ਬੱਚੀਆਂ ਨਾਲ ਸ਼ਰਮਨਾਕ ਕਾਨੂੰਨੀ ਹਰਕਤ ਕਰਨ ਵਾਲੇ ਪਾਠੀ ਜੋਗਿੰਦਰ ਸਿੰਘ ਪੁੱਤਰ ਨਿਆਮਤ ਰਾਏ ਨੂੰ ਪੁਲਿਸ ਨੇ ਅੱਜ ਜਲਾਲਾਬਾਦ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਜੋਗਿੰਦਰ ਸਿੰਘ ਗ੍ਰੰਥੀ ਨੂੰ ਜੱਜ ਸਾਹਿਬ ਵੱਲੋਂ 2 ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ ਹੈ। ਦੱਸਿਆ ਜਾਂਦਾ ਹੈ ਕਿ ਜੋਗਿੰਦਰ ਸਿੰਘ ਗ੍ਰੰਥੀ, ਜੋ ਕਿ ਪਿਛਲੇ 35-40 ਸਾਲ ਤੋਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਿਹਾ ਸੀ, ਜਿਸ ਦੀ ਉਮਰ 65 ਤੋਂ 70 ਸਾਲ ਹੈ ਅਤੇ ਉਸ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਛੋਟੀਆਂ-ਛੋਟੀਆਂ ਬੱਚੀਆਂ ਨਾਲ ਸ਼ਰਮਨਾਕ ਘਟਨਾ ਕੀਤੀ, ਜਿਸ ਦੀ ਉਮਰ 6 ਸਾਲ ਅਤੇ ਦੂਸਰੀ ਦੀ ਉਮਰ 9 ਸਾਲ ਹੈ। ਉਸ ਬੱਚੀਆਂ ਦੇ ਨਾਲ ਜੋਗਿੰਦਰ ਸਿੰਘ ਗ੍ਰੰਥੀ ਨੇ ਮੰਦਭਾਗੀ ਘਟਨਾ ਕੀਤੀ, ਜਿਸ ਦੇ ਨਾਲ ਸਾਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ ਅਤੇ ਅੱਜ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਜੱਜ ਸਾਹਿਬ ਵੱਲੋਂ 2 ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ।
ਬੜੀ ਘਿਨਾਉਣੀ ਤੇ ਮੰਦਭਾਗੀ ਹਰਕਤ ਕੀਤੀ ਹੈ ਬੰਦੇ ਨੇ। ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੂੰ ਸਖਤ ਸਖਤ ਹੱਥਾਂ ਨਾਲ ਲੈਣਾ ਚਾਹੀਦਾ ਹੈ। ਤੇ ਜੋ ਉਸਨੇ ਕੀਤਾ ਹੈ, ਇਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਇਹਨੂੰ ਪੂਰਾ ਕੇਸ ਦਮ ਖਮ ਨਾਲ ਅਸੀਂ ਲੜਾਂਗੇ ਇਹਦੇ ਖਿਲਾਫ ਵੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਜੁਰਤ ਨਾ ਕਰ ਸਕੇ।
ਸਰ, ਕੋਈ ਰਿਮਾਂਡ ਵਗੈਰਾ ਮਿਲਿਆ ਇਹਨਾਂ ਨੂੰ?
2 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ ਜੀ। ਅੱਜ ਪੇਸ਼ ਹੋਇਆ ਸੀ, ਦਲੀਲਾਂ ਸੁਣੀਆਂ ਗਈਆਂ ਜੱਜ ਸਾਹਿਬ ਵੱਲੋਂ। ਜੱਜ ਸਾਹਿਬ ਵੱਲੋਂ ਆਦੇ ਵੱਲੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਗਈ। ਉਹ ਸਾਰੀਆਂ ਦਲੀਲਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ, 17 ਤਰੀਕ ਤੱਕ ਦਿੱਤਾ।
ਕਿੰਨੀ ਕੁ ਏਜ ਸਰ ਇਹਨਾਂ ਦੀ?
ਇਹਦੇ ਕਹਿਣ ਮੁਤਾਬਕ ਦੀ ਉਮਰ 60 ਸਾਲ ਦੀ ਹੈ, 60-65 ਸਾਲ ਦੀ ਹੈ ਜੀ।
ਜਿਹੜੀ ਬੱਚੇ ਨਾਲ ਹਰਕਤ ਹੋਈ, ਉਹ ਕਿੰਨੇ ਕਿੰਨੇ ਸਾਲ?
ਉਹ 6-7 ਸਾਲ ਦੀਆਂ ਨੇ। ਇੱਕ ਬੱਚੀ 6 ਸਾਲ ਦੀ ਹੈ, ਦੂਜੀ 7 ਸਾਲ ਦੀ ਹੈ ਜੀ।
ਠੀਕ।
ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੁਛ ਨਹੀਂ ਕੀਤਾ ਜੀ, ਐਵੇਂ ਪੰਚਾਇਤ ਨੂੰ ਦਬਾਅ ਕਰਕੇ ਬਸ ਬਣਾ ਦਿੱਤਾ ਪ੍ਰੋਪਗੈਂਡਾ। ਬਸ ਉਹ ਪਾਰਟੀ ਬਾਜ਼ੀ ਕਰਕੇ ਉਹਨਾਂ ਨੇ ਦਬਾਅ ਪਾ ਦਿੱਤਾ ਉੱਤੇ ਬਸ।
ਨਹੀਂ, ਪਾਰਟੀ ਬਾਜ਼ੀ ਵਾਸਤੇ ਐਡਾ ਇਹੋ ਜਿਹਾ ਕੋਈ ਇਲਜ਼ਾਮ ਲਾ ਸਕਦੇ ਆ ਕਿ ਬੱਚਿਆਂ ਨਾਲ ਤੁਸੀਂ ਛੇੜਛਾੜ ਕੀਤੀ ਗੁਰਦੁਆਰੇ ਦੇ ਅੰਦਰ, ਉਹ ਬੱਚਿਆਂ ਨੂੰ ਖਿੱਚਿਆ, ਉਹ ਬੱਚਿਆਂ ਦੇ ਫੇਸ ਤੇ ਨਿਸ਼ਾਨ ਵੀ ਨੇ।
ਉਹ ਫੇਸ ਨਿਸ਼ਾਨ ਸੁਣ ਆਪੇ ਬਣਾਏ ਨਾ।
ਹੈਂ?
ਉਹਨੇ ਆਪੇ ਪਤਾ ਨਹੀਂ ਕਿਵੇਂ ਬਣਾ ਲੈਣੇ, ਮੈਂ ਕੁਛ ਨਹੀਂ ਕੀਤਾ ਬੱਚਿਆਂ ਨੂੰ।
ਤੁਸੀਂ ਕੁਝ ਨਹੀਂ ਕੀਤਾ?
ਨਾ।
ਇਹ ਜਿਹੜੇ ਇਲਜ਼ਾਮ ਲਗਾਏ ਜਾਂਦੇ ਆ, ਉਹ ਕੀ ਬੇਬੁਨਿਆਦ?
ਵੱਖਰੇ ਆਪ ਇਹਨਾਂ 2-3 ਘੰਟੇ ਬੈਠੇ ਨੇ ਉੱਥੇ ਵੱਖਰੇ।
ਹੈਂ?
ਉਹ 2-3 ਘੰਟੇ ਬੈਠੇ ਨੇ ਵੱਖਰੇ।
ਹਾਂ।
ਮੈਂ ਆਪਣੇ ਦੇ ਘਰੇ ਵੀ ਗਿਆ।
ਹਾਂ।
ਬਾਜ਼ਾਰ ਤੋਂ ਮਿਲੇ ਨੇ।
ਅੱਛਾ।
ਬਸ ਹੁਣ ਨਹੀਂ, ਅਸੀਂ ਜੋ ਕਰਨਾ ਸੀ ਕਰ ਲਿਆ।
ਕੇਵਲ ਸਿੰਘ ਜੀ, ਇਹ ਮਾਮਲੇ ਦੇ ਵਿੱਚ ਦੋਸ਼ੀ ਨੂੰ ਪੇਸ਼ ਕੀਤਾ, ਕੀ ਹੋਇਆ?
ਅਸੀਂ ਮੁਕੱਦਮਾ ਦਰਜ ਸੀ, ਮੁਕੱਦਮਾ ਨੰਬਰ 28 ਹੈ 7/7/24 ਦਾ, ਜੋਗਿੰਦਰ ਸਿੰਘ ਦੇ ਖਿਲਾਫ, ਪੁੱਤਰ ਨਿਆਮਤ ਰਾਏ, ਵਾਸੀ ਚੱਕ ਜਮਾਲਗੜ੍ਹ। ਤੇ ਇਹਦੀ ਕੱਲ੍ਹ ਅਰੈਸਟ ਪਾਈ, ਅਰੈਸਟ ਕੀਤਾ ਹੈ। ਅਰੈਸਟ ਪਾ ਕੇ ਤੇ ਅੱਜ ਅਸੀਂ ਜੱਜ ਸਾਹਿਬ ਦੇ ਪੇਸ਼ ਕੀਤਾ ਹੈ ਤੇ ਜੋ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਇਹ ਡੂੰਘਾਈ ਨਾਲ ਪੁੱਛ ਕੀਤੀ ਜਾਊਗੀ, ਜੋ ਮਿਸਲ ਸਫਾ ਮਿਸਲ ਦੀ ਸ਼ਹਾਦਤ ਹੋਊਗੀ, ਉਹ ਲੈਂਦੀ ਜਾਊਗੀ।
ਦੋਸ਼ੀ ਕੋਈ ਮੰਨਿਆ ਵੀ ਹੈ ਕਿ?
ਦੋਸ਼ੀ ਇਸੇ ਵਾਸਤੇ ਰਿਮਾਂਡ ਲਿਆ।
ਅੱਛਾ।
ਕੋਈ ਢੁਕਵਾਂ ਜਵਾਬ ਨਹੀਂ ਦੇ ਰਿਹਾ। ਇਹ ਤਫਤੀਸ਼ ਜਾਰੀ ਹੈ, ਆਪਣੇ ਡੂੰਘਾਈ ਨਾਲ ਤਫਤੀਸ਼ ਕਰਨ ਦੀ ਖਾਤਰ ਰਿਮਾਂਡ ਲਿਆ।
ਸਰ, ਇਹ ਆਪ ਅਰੈਸਟ ਹੋਇਆ ਕਿ ਤੁਸੀਂ ਆਪ ਇਹਨਾਂ ਨੂੰ ਕੀਤਾ?
ਅਸੀਂ ਆਪ ਅਰੈਸਟ ਕੀਤਾ।
ਤੇ ਇਹ ਕਹਿ ਰਿਹਾ ਕਿ ਮੈਂ ਸਵੇਰੇ 8 ਵਜੇ ਆਪ ਡੀਐਸਪੀ।
ਆਪ ਸਿਲੰਡਰ ਕੀਤਾ ਡਿਪਟੀ ਦਾ ਜਾ।
ਉਹ ਤਾਂ ਕਹਿੰਦੇ ਹੁੰਦੇ ਆ, ਅਸੀਂ ਆਪ ਅਰੈਸਟ ਕੀਤਾ।